P B W ਅੱਠ ਸੌ ਛੱਬੀ variety, D B W ਤਿੰਨ ਸੌ ਸਤਾਈ variety, ਜਿਹੜੀਆਂ ਕਿ ਪਿਛਲੇ ਸਾਲ ਕਾਫੀ ਚਰਚਾ ਦੇ ਵਿੱਚ ਰਹੀਆਂ ਸਨ, ਕਿਉਂਕਿ ਪਿਛਲੇ ਸਾਲ ਇਹਨਾਂ ਵੈਰਾਈਟੀਆਂ ਨੇ ਕਾਫੀ ਵਧੀਆ ਝਾੜ ਦਿੱਤੇ ਨੇ। ਜਿਨ੍ਹਾਂ P B W ਅੱਠ ਸੌ ਛੱਬੀ ਵੈਰਾਈਟੀ, ਜਿਹੜੀ ਕਿ ਆਪਣੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੀ ਸਿਫਾਰਸ਼ ਕੀਤੀ ਹੋਈ ਵੈਰਾਈਟੀ ਹੈ, D B W ਤਿੰਨ ਸੌ ਸਤਾਈ ਵੈਰਾਈਟੀ ਜਿਹੜੀ ਕਿ ਕਰਨਾਲ ਵਾਲਿਆਂ ਦੀ ਆਪਣੀ ਵੈਰਾਈਟੀ ਹੈ। ਦੋਨੋਂ ਵੈਰਾਈਟੀਆਂ ਦੀ ਇਸ ਸਾਲ ਆਪਣੇ ਕਿਸਾਨ ਵੀਰਾਂ ਵੱਲੋਂ ਬਹੁਤ ਵੱਡੇ ਰਕਬੇ ਦੇ ਵਿੱਚ ਕਿਸਾਨ ਵੀਰਾਂ ਨੇ ਬਿਜਾਈ ਕੀਤੀ ਹੈ ਪਿਛਲੇ ਸਾਲ ਵਧੀਆ ਝਾੜ ਹੋਣ ਦੇ ਕਾਰਨ। ਤੇ ਅੱਜ ਦੀ ਵੀਡੀਓ ਦੇ ਵਿੱਚ ਇਹਨਾਂ ਦੋਨਾਂ ਵੈਰਾਈਟੀਆਂ ਨੂੰ ਆਪਾਂ ਨੂੰ ਕਿੰਨੇ ਬੈਗ ਯੂਰੀਆ ਖਾਦ ਪਾਉਣੀ ਚਾਹੀਦੀ ਹੈ, ਕਿੰਨੇ ਦਿਨਾਂ ਦੇ ਵਿੱਚ ਇਹਨਾਂ ਨੂੰ ਜਿਹੜੀ ਯੂਰੀਆ ਖਾਦ ਆਪਣੀ ਪੂਰੀ ਕਰਨੀ ਚਾਹੀਦੀ ਹੈ। ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਜਿਹੜਾ ਨਾਈਟ੍ਰੋਜਨ ਤੱਤ ਹੈ, ਇੱਕ ਆਪਾਂ ਮੁੱਖ ਤੱਤ ਮੰਨਦੇ ਹਾਂ ਕਿ ਜਿਹੜੇ ਕਣਕ ਦੇ ਚੰਗੇ ਝਾੜ ਵਾਸਤੇ ਤੀਹ ਪਰਸੈਂਟ ਤੋਂ ਲੈ ਕੇ ਪੰਜਾਹ ਸੱਠ ਪਰਸੈਂਟ ਤੱਕ ਇਸ ਯੂਰੀਆ ਤੇ ਆਪਣਾ ਜਿਹੜਾ ਕਣਕ ਦਾ ਝਾੜ ਟਿਕਿਆ ਹੁੰਦਾ। ਤੇ ਜਦੋਂ ਤੱਕ ਕਣਕ ਦੀ ਫਟਾਰ ਅਵਸਥਾ ਹੁੰਦੀ, ਵੱਖ-ਵੱਖ ਵੈਰਾਈਟੀਆਂ ਦੇ ਹਿਸਾਬ ਦੇ ਨਾਲ ਪੰਜਾਹ ਦਿਨਾਂ ਤੋਂ ਲੈ ਕੇ ਪਚਵੰਜਾ ਸੱਠ ਦਿਨ ਤੱਕ, ਇਹਨਾਂ ਦਿਨਾਂ ਦੇ ਵਿੱਚ ਕਿਸਾਨ ਵੀਰੋ ਜਿਹੜੀ ਆਪਾਂ ਨੂੰ ਯੂਰੀਆ ਖਾਦ ਦੀ ਘਾਟ ਨਹੀਂ ਆਉਣ ਦੇਣੀ ਚਾਹੀਦੀ, ਕਿਉਂਕਿ ਜੇਕਰ ਇਹਨਾਂ ਦਿਨਾਂ ਦੇ ਵਿੱਚ ਆਪਣੀ ਕਣਕ ਜਾਂ ਹੋਰ ਕਿਸੇ ਵੀ ਤੱਤ ਕਾਰਨ ਜਾਂ ਨਦੀਨਾਸ਼ਕ ਦੇ ਕਾਰਨ ਜਾਂ ਯੂਰੀਆ ਦੇ ਕਾਰਨ ਜੇਕਰ ਕਣਕ ਆਪਣੀ ਰੁਕਦੀ ਹੈ ਜਾਂ ਪੀਲੀ ਪੈਂਦੀ ਹੈ ਜਾਂ ਕਣਕ ਸੜਦੀ ਹੈ, ਤਾਂ ਉਸ ਦੇ ਨਾਲ ਜਿਹੜਾ ਆਪਣੇ ਕਣਕ ਦਾ ਝਾੜ 'ਤੇ ਜ਼ਰੂਰ ਫਰਕ ਪੈਂਦਾ। ਇਹਨਾਂ ਦਿਨਾਂ ਦੇ ਵਿੱਚ ਜਦੋਂ ਤੱਕ ਆਪਣੀ ਕਣਕ ਫਟਾਰ ਕਰਦੀ ਰਹਿੰਦੀ ਹੈ, ਕਿਸੇ ਵੀ ਤੱਤ ਦੀ ਘਾਟ ਨਹੀਂ ਆਉਣ ਦੇਣੀ ਚਾਹੀਦੀ। ਨਾ ਹੀ ਆਪਾਂ ਨੂੰ ਜਿਹੜਾ ਭਾਰਾ ਪਾਣੀ ਲੱਗਣਾ ਚਾਹੀਦਾ, ਨਾ ਕਿਸੇ ਨਦੀਨਾਸ਼ਕ, ਜਿਵੇਂ ਸਖਤ ਨਦੀਨਾਸ਼ਕ ਨੇ, ਉਹਨਾਂ ਨੂੰ ਵੀ ਬੜੀ ਆਪਾਂ ਸਾਵਧਾਨੀ ਨਾਲ ਵਰਤਣਾ ਚਾਹੀਦਾ, ਕਿਉਂਕਿ ਇਹ ਦਿਨ ਬੜੇ ਜ਼ਰੂਰੀ ਹੁੰਦੇ ਨੇ ਜਦੋਂ ਆਪਣੀ ਕਣਕ ਫਟਾਰ ਕਰ ਰਹੀ ਹੁੰਦੀ ਹੈ। ਜੇਕਰ ਇਸ ਸਮੇਂ ਆਪਣੇ ਕਿਸੇ ਤਰ੍ਹਾਂ ਦਾ ਵੀ ਸਟਰੈਸ ਜਾਂ ਪ੍ਰਭਾਵ ਪੈਂਦਾ ਆਪਣੀ ਕਣਕ ਦੀ, ਤਾਂ ਜਿਹਦੇ ਨਾਲ ਆਪਣੀ ਕਣਕ ਪੀਲੀ ਪਵੇ, ਉਸ ਕਰਕੇ ਜਿਹੜਾ ਆਪਣਾ ਕਣਕ ਦਾ ਝਾੜ 'ਤੇ ਜ਼ਰੂਰ ਫਰਕ ਪੈਂਦਾ। ਤੇ ਪਹਿਲਾਂ ਗੱਲ ਕਰਦੇ ਹਾਂ ਜੀ ਆਪਾਂ P B W ਅੱਠ ਸੌ ਛੱਬੀ ਵੈਰਾਈਟੀ, ਜਿਹੜੀ ਕਿ ਤਕਰੀਬਨ ਇੱਕ ਸੌ ਅਠਤਾਲੀ ਦਿਨ ਦੇ ਲਗਭਗ ਪੱਕਣ ਦਾ ਸਮਾਂ ਹੁੰਦਾ। ਬਾਕੀ ਵੱਖ-ਵੱਖ ਜ਼ਮੀਨ ਦੇ ਹਿਸਾਬ ਦੇ ਨਾਲ ਦੋ ਚਾਰ ਦਿਨ ਵੱਧ ਘੱਟ ਹੋ ਸਕਦੇ ਨੇ। ਬਾਕੀ ਆਪਣੇ ਖਾਦਾਂ 'ਤੇ ਡਿਪੈਂਡ ਕਰਦਾ, ਆਪਾਂ ਖਾਦ ਕਿੰਨੇ ਦਿਨਾਂ ਤੱਕ ਆਪਾਂ ਕਦੋਂ ਤੱਕ ਪਾ ਰਹੇ ਹਾਂ, ਕਿੰਨੀ ਖੁਰਾਕ ਪਾ ਰਹੇ ਹਾਂ, ਜਾਂ ਆਪਣਾ ਜ਼ਮੀਨ ਕਿਹੋ ਜਿਹੀ ਹੈ, ਕਿਉਂਕਿ ਭਾਰੀਆਂ ਜ਼ਮੀਨਾਂ ਦੇ ਵਿੱਚ ਹੋ ਸਕਦਾ ਦੋ ਚਾਰ ਦਿਨ ਵੱਧ ਲੈ ਸਕਦੀਆਂ ਨੇ, ਹਲਕੀਆਂ ਜਾਂ ਰੇਤਲੇ ਜ਼ਮੀਨਾਂ ਦੇ ਵਿੱਚ ਦੋ ਚਾਰ ਦਿਨ ਘੱਟ ਵੀ ਵੈਰਾਈਟੀਆਂ ਲੈ ਸਕਦੀਆਂ ਨੇ। ਬਾਕੀ ਮੌਸਮ 'ਤੇ ਡਿਪੈਂਡ ਕਰਦਾ, ਜੇਕਰ ਅਗੇਤੀ ਗਰਮੀ ਜਾਂ ਜ਼ਿਆਦਾ ਗਰਮੀ ਪੈਣ ਦੇ ਕਾਰਨ ਜਿਹੜੀ ਆਪਣੀ ਕਣਕ ਦੀ ਫਸਲ ਥੋੜ੍ਹਾ ਅਗੇਤਾ ਪੱਕ ਜਾਂਦੀ ਹੈ। ਜੇ ਥੋੜ੍ਹਾ ਠੰਡ ਵਿੱਚ ਰਵੇ, ਮੌਸਮ ਠੰਡਾ ਰਵੇ, ਤਾਂ ਹੋ ਸਕਦਾ ਜਿਹੜੀਆਂ ਜਿਹੜੀਆਂ ਵੈਰਾਈਟੀਆਂ ਨੇ ਚਾਰ ਪੰਜ ਦਿਨ ਤੱਕ, ਵੱਧ ਤੋਂ ਵੱਧ ਹਫ਼ਤਾ ਤੱਕ ਵੈਰਾਈਟੀਆਂ ਵੀ ਲੇਟ ਹੋ ਸਕਦੀਆਂ ਨੇ। ਮੌਸਮ 'ਤੇ ਬਹੁਤ ਡਿਪੈਂਡ ਕਰਦਾ। ਅਤੇ ਜਿਹੜੀ P B W ਅੱਠ ਸੌ ਛੱਬੀ ਵੈਰਾਈਟੀ ਇੱਕ ਸੌ ਅਠਤਾਲੀ ਦਿਨਾਂ ਦੇ ਵਿੱਚ ਪੱਕਦੀ ਏ। ਅਤੇ ਜਿਹੜੀ ਇਹਨੂੰ ਆਪਣੀ ਕਿਸਾਨ ਵੀਰੋ ਜਿਹੜੀ ਯੂਰੀਆ ਖਾਦ ਜਿਹੜੀ ਆਪਾਂ ਆਖਰੀ ਡੋਜ਼ ਪਾਉਣੀ ਹੈ, ਇਹਨੂੰ ਆਪਾਂ ਕਿਸਾਨ ਵੀਰੋ ਪੰਜਾਹ ਦਿਨਾਂ ਦੇ ਵਿੱਚ ਵਿੱਚ, ਯਾਨੀ ਕਿ ਪੰਜਾਹ ਦਿਨਾਂ 'ਤੇ ਆਪਾਂ ਆਖਰੀ ਡੋਜ਼ ਇਹਨੂੰ ਕਿਸ਼ਤ ਦੀ ਆਪਣੇ ਯੂਰੀਆ ਦੀ ਪਾ ਦੇਣੀ ਹੈ। ਇੱਕ ਸੌ ਅਠਤਾਲੀ ਦਿਨਾਂ ਦੇ ਵਿੱਚ ਪੱਕਣ ਦੇ ਕਾਰਨ, ਕਿਉਂਕਿ ਜਿਹੜੇ ਦੂਜੀਆਂ ਵੈਰਾਈਟੀਆਂ ਥੋੜ੍ਹਾ ਲੰਮਾ ਸਮਾਂ ਲੈਂਦੀਆਂ ਨੇ, ਇਹ ਇੱਕ ਆਪਾਂ ਕਹਿ ਸਕਦੇ ਹਾਂ ਕਿ ਇੱਕ ਸੌ ਅਠਤਾਲੀ ਦਿਨ ਇੱਕ <clears throat> medium ਸਮਾਂ ਲੈਂਦੀਆਂ ਨੇ। ਇਹਨੂੰ ਆਪਾਂ ਯੂਰੀਆ ਖਾਦ ਕਿਸਾਨ ਵੀਰੋ ਪੰਜਾਹ ਦਿਨਾਂ ਦੇ ਵਿੱਚ ਵਿੱਚ ਆਪਾਂ ਨੂੰ ਜਿਹੜਾ ਪਾ ਕੇ ਆਖਰੀ ਕਿਸ਼ਤ ਪਾ ਦੇਣੀ ਚਾਹੀਦੀ ਹੈ।
ਤੇ ਜਿਹੜੀ ਕਿਸਾਨ ਵੀਰੋ ਆਪਾਂ ਯੂਰੀਆ ਖਾਦ ਪਾਉਣੀ ਹੈ, ਉਹਨਾਂ ਦੋਨਾਂ ਦੇ ਵਿੱਚ ਜਿਹੜਾ ਟਾਈਮ ਪੀਰੀਅਡ ਹੈ ਤਕਰੀਬਨ ਦਸ ਤੋਂ ਬਾਰਾਂ ਦਿਨਾਂ ਤੱਕ ਆਪਾਂ ਨੂੰ ਵਿੱਚ ਰੱਖਣਾ ਚਾਹੀਦਾ, ਯਾਨੀ ਕਿ ਦਸ ਦਿਨਾਂ ਤੋਂ ਪਹਿਲਾਂ ਵੀ ਨਹੀਂ ਪਾਉਣੀ ਚਾਹੀਦੀ ਤੇ ਬਾਰਾਂ, ਤੇਰਾਂ, ਚੌਦਾਂ ਦਿਨ ਤੱਕ ਆਪਾਂ ਨੂੰ ਆਖਰੀ ਜਿਹੜੀ ਆਪਾਂ ਨੂੰ ਕਿਸ਼ਤ ਪਾ ਦੇਣੀ ਚਾਹੀਦੀ ਹੈ। ਦੋਨਾਂ ਖਾਦਾਂ ਦੇ ਵਿੱਚ ਜਿਹੜਾ ਆਪਣਾ ਡਿਫਰੈਂਟ ਹੈ ਦਸ ਬਾਰਾਂ ਦਿਨ ਦਾ ਹੋਣਾ ਚਾਹੀਦਾ। ਜੇ ਤੁਸੀਂ ਪਾਣੀ ਮੰਨ ਕੇ ਚੱਲੋ ਵੀਹ ਬਾਈ ਦਿਨ ਤੇ ਲਾ ਰਹੇ ਹੋ ਜਾਂ ਤੁਹਾਡੇ ਰੇਤਲੇ ਵਾਹਣ ਨੇ ਜਾਂ ਵੱਤਰ ਘੱਟ ਸੀ, ਤਾਂ ਉਸ ਹਿਸਾਬ ਨਾਲ ਤੁਸੀਂ ਕਿਸਾਨ ਵੀਰੋ ਜਿੰਨੀਆਂ ਤੁਹਾਡੀਆਂ ਕਿਸ਼ਤਾਂ ਬਣਦੀਆਂ ਨੇ, ਤਿੰਨ ਬਣਦੀਆਂ ਨੇ, ਚਾਰ ਬਣਦੀਆਂ ਨੇ, ਕਿਉਂਕਿ ਜੇਕਰ ਆਪਾਂ ਵੀਹ ਦਿਨਾਂ ਦੇ ਲਗਭਗ ਯੂਰੀਆ ਖਾਦ ਪਾਉਣੇ ਆ ਤਾਂ ਹੋ ਸਕਦਾ ਆਪਾਂ ਨੂੰ ਚਾਰ ਕਿਸ਼ਤਾਂ 'ਚ ਪੂਰੀਆਂ ਕਰਨੀਆਂ ਪੈ ਸਕਦੀਆਂ। ਜੇ ਆਪਣੀਆਂ ਭਾਰੀਆਂ ਜ਼ਮੀਨਾਂ ਨੇ, ਹੋ ਸਕਦਾ ਆਪਣੇ ਤਿੰਨ ਕਿਸ਼ਤਾਂ ਦੇ ਵਿੱਚ ਜਿਹੜੀ ਯੂਰੀਆ ਖਾਦ ਪੂਰੀ ਹੋ ਜਾਵੇ। ਪਰ ਕੀ ਆਪਾਂ ਜਿਹੜੀ ਯੂਰੀਆ ਖਾਦ ਨੂੰ ਪੰਜਾਹ ਦਿਨਾਂ ਦੇ ਵਿੱਚ ਵਿੱਚ ਆਪਾਂ ਪੰਜਾਹ ਦਿਨਾਂ ਤੇ ਆਖਰੀ ਡੋਜ਼ ਆਪਾਂ ਪਾ ਦੇਣੀ ਹੈ। ਤੇ ਜਿਹੜੀ ਆਪਣੀ ਕਿਸਾਨ ਵੀਰੋ ਇਹ D B W ਤਿੰਨ ਸੌ ਸਤਾਈ ਵੈਰਾਈਟੀ ਹੈ, ਇਹ ਇੱਕ ਸੌ ਪਚਵੰਜਾ ਦਿਨ ਦੇ ਲਗਭਗ ਵੈਰਾਈਟੀ ਲੈਂਦੀਆਂ ਨੇ। ਬਾਕੀ ਜ਼ਮੀਨ ਮੌਸਮ 'ਤੇ ਡਿਪੈਂਡ ਕਰਦਾ, ਦੋ ਚਾਰ ਦਿਨ ਦਾ ਵਾਧਾ ਘਾਟਾ ਹੋ ਸਕਦਾ। ਤੇ ਇਹ ਜਿਹੜੀ ਵੈਰਾਈਟੀ ਨੂੰ ਕਿਸਾਨ ਵੀਰੋ ਜਿਹੜੀ ਆਪਣੀ ਆਖਰੀ ਯੂਰੀਆ ਦੀ ਡੋਜ਼ ਆਪਾਂ ਪਚਵੰਜਾ ਦਿਨ 'ਤੇ ਜਾ ਕੇ ਪੂਰੀ ਕਰਨੀ ਹੈ, ਕਿਉਂਕਿ ਥੋੜ੍ਹਾ ਕੁ ਜਿਹੜਾ ਸਮਾਂ ਇੱਕ ਹਫ਼ਤਾ ਜਿਹੜੀ ਆਪਣੀ P B W ਅੱਠ ਸੌ ਛੱਬੀ ਨਾਲ ਵੱਧ ਲੈਂਦੀਆਂ ਨੇ। ਇਹਨੂੰ ਆਪਾਂ ਪਚਵੰਜਾ ਦਿਨ ਤੱਕ ਆਪਾਂ ਆਖਰੀ ਡੋਜ਼ ਜਿਹੜੀ ਯੂਰੀਆ ਖਾਦ ਦੀ ਪਾਉਣੀ ਹੈ। ਇਹ ਵੀ ਤੁਸੀਂ ਆਪਣੇ ਹਿਸਾਬ ਦੇ ਨਾਲ ਜਿਵੇਂ ਦਸ ਬਾਰਾਂ ਦਾ ਆਪਾਂ ਟਾਈਮ ਪੀਰੀਅਡ ਵਿੱਚ ਰੱਖ ਕੇ ਦਸ ਡੱਬੇ ਨਾਲ ਦਸ ਬਾਰਾਂ ਦਿਨ ਦਾ ਵਿੱਚ ਗੈਪ ਰੱਖ ਕੇ ਆਪਾਂ ਪਾਉਣੀ ਹੈ। ਜੇ ਰੇਤਲੇ ਵਾਹਣ ਨੇ ਜਾਂ ਤੁਸੀਂ ਜਦੋਂ ਯੂਰੀਆ ਸ਼ੁਰੂ ਕਰ ਰਹੇ ਹੋ ਉਸ ਦਿਨਾਂ ਤੋਂ ਲੈ ਕੇ ਦਸ, ਬਾਰਾਂ, ਤੇਰਾਂ, ਚੌਦਾਂ ਦਿਨ ਤੱਕ ਆਪਾਂ ਗੈਪ ਰੱਖ ਕੇ ਜੇ ਤੁਹਾਡੀਆਂ ਚਾਰ ਕਿਸ਼ਤਾਂ ਬਣਦੀਆਂ ਤੁਸੀਂ ਚਾਰ 'ਚ ਪੂਰੀਆਂ ਕਰੋ। ਜੇ ਤੁਹਾਡੀਆਂ ਤਿੰਨ ਦੇ ਵਿੱਚ, ਜੇ ਤੁਸੀਂ ਤੀਹ ਦਿਨ 'ਤੇ ਪਾਣੀ ਸ਼ੁਰੂ ਕਰਦੇ ਹੋ ਫਿਰ ਤਾਂ ਆਪਾਂ ਦੇਖਦੇ ਹਾਂ ਵੀ ਤਿੰਨ ਕਿਸ਼ਤਾਂ ਦੇ ਵਿੱਚ ਜਿਹੜੀ ਯੂਰੀਆ ਕੰਪਲੀਟ ਹੋ ਜਾਂਦੀ ਹੈ, ਭਾਵੇਂ ਅੱਠ ਸੌ ਛੱਬੀ ਹੈ, ਚਾਹੇ ਆਪਣੀ D B W ਤਿੰਨ ਸੌ ਸਤਾਈ ਵੈਰਾਈਟੀ, ਚਾਹੇ ਹੋਰ ਵੀ ਕੋਈ ਵੈਰਾਈਟੀ ਹੋਵੇ। ਤੇ ਕਿਸਾਨ ਵੀਰੋ ਜਿਹੜੀ ਇਹਨੂੰ ਕਿੰਨੇ ਬੈਗ ਯੂਰੀਆ ਖਾਦ ਪਾਉਣੀ ਚਾਹੀਦੀ ਨੇ, ਇਹ ਕਿਸਾਨ ਵੀਰੋ ਜਿਹੜਾ ਆਪਣਾ ਡਿਪੈਂਡ ਕਰਦਾ ਆਪਣੀ ਜ਼ਮੀਨ 'ਤੇ ਕਿ ਤੁਹਾਡੀ ਜ਼ਮੀਨ ਦੇ ਵਿੱਚ ਤੁਸੀਂ ਕਿੰਨੀ ਰੂੜੀ ਪਾਈਏ ਜਾਂ ਤੁਹਾਡੀ ਤੁਸੀਂ ਜਿਹੜਾ ਆਪਣੀ ਜ਼ਮੀਨ ਦੇ ਵਿੱਚ ਕੋਈ ਪਰਾਲ ਕਦੋਂ ਤੋਂ ਵਾਹ ਰਹੇ ਹੋ ਜਾਂ ਤੁਸੀਂ ਨਹੀਂ ਵਾਹ ਰਹੇ ਹੋ, ਇਹ ਚੀਜ਼ਾਂ ਵੀ ਕਿਸਾਨ ਵੀਰੋ ਮੈਟਰ ਕਰਦੀਆਂ ਨੇ। ਜੇਕਰ ਆਪਾਂ ਆਲ ਓਵਰ ਵੇਖੀਏ ਤਾਂ ਆਪਾਂ ਨੂੰ ਜਿਹੜੀ ਵੈਰਾਈਟੀਆਂ ਨੂੰ ਤਿੰਨ ਬੈਗ ਤੋਂ ਲੈ ਕੇ ਤਿੰਨ ਬੈਗ ਤਾਂ ਆਪਣੇ ਕਿਸਾਨ ਵੀਰ ਹਰ ਇੱਕ ਪਾਉਂਦੇ ਨੇ, ਚਾਹੇ ਆਪਣੀ ਭਾਰੀ ਜ਼ਮੀਨ ਹੈ, ਚਾਹੇ ਡਾਕਰ ਜੋ ਵੀ ਹੈਗੀ ਹੈ, ਤਿੰਨ ਬੈਗ ਤੋਂ ਲੈ ਕੇ ਚਾਰ ਬੈਗ ਤੱਕ ਆਪਣੇ ਕਿਸਾਨ ਵੀਰ ਯੂਰੀਆ ਖਾਦ ਪਾਉਂਦੇ ਨੇ। ਇਸ ਤਰ੍ਹਾਂ ਆਪਾਂ ਤਿੰਨ, ਸਾਢੇ ਤਿੰਨ ਬੈਗ, ਯਾਨੀ ਕਿ ਤਿੰਨ ਬੈਗ ਤਾਂ ਆਪਾਂ ਜਿਹੜੀ ਯੂਰੀਆ ਖਾਦ ਪਾਉਣੀ ਹੈ। ਜੇ ਤੁਸੀਂ ਤੁਹਾਡੇ ਖੇਤਾਂ ਦੇ ਵਿੱਚ ਰੂੜੀ ਜ਼ਿਆਦਾ ਪੈਂਦੀ ਹੈ ਜਾਂ ਤੁਹਾਡੇ ਪਰਾਲ ਜ਼ਿਆਦਾ ਹਰ ਸਾਲ ਵਾਹੁੰਦੇ ਹੋ ਤਿੰਨ ਚਾਰ ਸਾਲ ਤਿੰਨ ਚਾਰ ਸਾਲ ਤੋਂ, ਤਾਂ ਹੋ ਸਕਦਾ ਤੁਹਾਡੇ ਖੇਤਾਂ ਵਿੱਚ ਜਿਹੜੀ ਯੂਰੀਆ ਖਾਦ ਥੋੜ੍ਹੀ ਘੱਟ ਪਾਉਣੀ ਪੈ ਜੇ। ਇਹ ਤੁਹਾਡੀ ਜ਼ਮੀਨ 'ਤੇ ਡਿਪੈਂਡ ਕਰਦਾ। ਜੇਕਰ ਆਪਾਂ ਇੱਕ ਐਵਰੇਜ ਮੰਨੀਏ ਕਿ ਆਪਾਂ ਨੂੰ ਯੂਰੀਆ ਖਾਦ ਤਿੰਨ ਬੈਗ ਤੋਂ ਲੈ ਕੇ ਚਾਰ ਬੈਗ ਤੱਕ, ਬਾਕੀ ਆਪੋ ਆਪਣੀ ਜ਼ਮੀਨ ਦੇ ਹਿਸਾਬ ਦੇ ਨਾਲ ਹੋ ਸਕਦਾ ਭਾਰੀਆਂ ਜ਼ਮੀਨਾਂ ਵਿੱਚ ਤਿੰਨ ਬੈਗ ਨਾਲ ਵੀ ਵਧੀਆ ਜਿਹੜੀ ਕਣਕ ਦੀ ਫਟਾਰ ਵਧੀਆ ਝਾੜ ਦਿੰਦੀਆਂ ਨੇ, ਤੇ ਜਿਵੇਂ ਦੂਜੀਆਂ ਜ਼ਮੀਨਾਂ ਨੇ ਚਾਰ ਬੈਗ ਵੀ ਆਪਾਂ ਨੂੰ ਪਾਉਣੇ ਪੈ ਸਕਦੇ ਨੇ, ਕਿਉਂਕਿ ਜਿਹੜੇ ਇਹਨਾਂ ਵੈਰਾਈਟੀਆਂ ਦੇ ਵਿੱਚ ਜਿਹੜੀ ਝਾੜ ਦੇਣ ਦੀ ਸ਼ਮਤਾ ਆਮ ਵੈਰਾਈਟੀਆਂ ਨਾਲੋਂ ਜ਼ਿਆਦਾ ਹੁੰਦੀ ਹੈ। ਜਿਵੇਂ ਪਿਛਲੇ ਸਾਲ ਵੀ ਆਪਾਂ ਦੇਖਿਆ ਕਿ ਜੇ D B W ਤਿੰਨ ਸੌ ਸਤਾਈ ਵੈਰਾਈਟੀ ਨੇ ਪਝੱਤਰ ਮਣ ਤੋਂ ਲੈ ਕੇ ਅੱਸੀ ਮਣ ਤੱਕ ਝਾੜ ਦਿੱਤੇ ਨੇ, D B W ਆਪਣੀ P B W ਅੱਠ ਸੌ ਛੱਬੀ ਨੇ ਵੈਰਾਈਟੀ ਨੇ ਵੀ ਵਧੀਆ ਝਾੜ ਦਿੱਤੇ ਨੇ। ਬਾਕੀ ਕਿਸਾਨ ਵੀਰੋ ਜਿਹੜਾ ਆਪਾਂ ਝਾੜ ਕਹਿੰਦੇ ਹਾਂ ਵੀ ਕਿਸੇ ਏਰੀਏ ਦੇ ਵਿੱਚ ਘੱਟ ਹੁੰਦਾ, ਇਹ ਵੱਖੋ ਵੱਖ ਵੈਰਾਈਟੀਆਂ 'ਤੇ ਜ਼ਮੀਨ 'ਤੇ ਡਿਪੈਂਡ ਕਰਦਾ ਵੀ ਕਿਹੜੀ ਵੈਰਾਈਟੀ ਨੂੰ ਕਿਹੜੀ ਜ਼ਮੀਨ ਜ਼ਿਆਦਾ ਸੂਟ ਕਰਦੀ। ਇਹ ਨਹੀਂ ਹੋ ਸਕਦਾ ਕਿ ਹਰ ਇੱਕ ਵੈਰਾਈਟੀ ਹੀ ਜਿਹੜਾ ਆਪਣਾ ਸਾਰੇ ਪੰਜਾਬ, ਹਰਿਆਣਾ, ਯੂਪੀ ਦੇ ਵਿੱਚ ਇੱਕੋ ਜਿਹਾ ਝਾੜ ਦੇ ਸਕਦੀ। ਕਿਤੇ ਮੌਸਮ ਦਾ ਫਰਕ ਪੈ ਜਾਂਦਾ, ਕਿਸੇ ਆਪਣੀ ਜਿਹੜੀ ਆਪਣੀਆਂ ਕਿਸਾਨ ਜਿਹੜਾ ਆਪਾਂ ਪਾਣੀ ਦਾ, ਖਾਦਾਂ ਦਾ ਪ੍ਰਬੰਧ ਜਾਂ ਸਹੀ ਹੋਣ ਦੇ ਕਾਰਨ ਜਿਹੜਾ ਆਪਣਾ ਝਾੜ ਦਾ ਪ੍ਰਭਾਵ ਪੈਂਦਾ, ਮੌਸਮ ਦਾ ਪੈਂਦਾ, ਜ਼ਮੀਨ ਦਾ ਪੈਂਦਾ, ਯਾਨੀ ਕਿ ਜਿਹੜੇ ਝਾੜ 'ਤੇ ਕਾਫੀ ਚੀਜ਼ਾਂ ਨਿਰਭਰ ਕਰਦੀਆਂ ਨੇ। ਤੇ ਜਿਹੜੀ ਆਪਾਂ ਕਿਸਾਨ ਵੀਰੋ ਆਖਰੀ ਡੋਜ਼ ਆਪਾਂ P B W ਅੱਠ ਸੌ ਛੱਬੀ ਨੂੰ ਪੰਜਾਹ ਦਿਨ ਤੇ, ਤੇ ਜਿਹੜੀ ਆਪਣੀ D B W ਤਿੰਨ ਸੌ ਸਤਾਈ ਵੈਰਾਈਟੀ ਇਹਨੂੰ ਆਪਾਂ ਪਚਵੰਜਾ ਦਿਨ ਤੇ ਆਖਰੀ ਡੋਜ਼ ਕਿਸ਼ਤ ਆਪਾਂ ਯੂਰੀਆ ਦੀ ਪਾਉਣੀ ਹੈ। ਤੇ ਜਿਹੜਾ ਦਸ ਬਾਰਾਂ ਦਾ ਆਪਾਂ ਨੂੰ ਇਹ ਡਿਫਰੈਂਟ ਹੋਣਾ ਚਾਹੀਦਾ ਖਾਦ ਦੇ ਵਿੱਚ। ਤੇ ਜਿਹੜੀ ਯੂਰੀਆ ਖਾਦ ਆਪਾਂ ਜ਼ਮੀਨ ਦੇ ਹਿਸਾਬ ਦੇ ਨਾਲ ਤੇ ਜਾਂ ਤਿੰਨ ਤੋਂ ਆਪਾਂ ਚਾਰ ਬੈਗ ਦੇ ਵਿੱਚ, ਤਿੰਨ ਜਾਂ ਸਾਢੇ ਤਿੰਨ, ਜਿੰਨੇ ਵੀ ਤੁਹਾਡੀ ਜ਼ਮੀਨ ਵਿੱਚ ਤੁਸੀਂ ਤੁਹਾਨੂੰ ਲੱਗਦਾ, ਕਿਉਂਕਿ ਆਪਾਂ ਦੇ ਪਤਾ ਲੱਗ ਜਾਂਦਾ ਵੀ ਇੰਨੀ ਕੁ ਯੂਰੀਆ ਖਾਦ ਦੀ ਆਪਾਂ ਨੂੰ ਜ਼ਮੀਨ ਦੇ ਵਿੱਚ ਜ਼ਰੂਰਤ ਹੈਗੀ ਹੈ। ਤੇ ਇਹਨਾਂ ਵੈਰਾਈਟੀਆਂ ਨੂੰ ਆਪਾਂ ਪੰਜਾਹ ਦਿਨ ਤੇ ਤੇ ਪਚਵੰਜਾ ਦਿਨ ਤੇ ਯੂਰੀਆ ਖਾਦ ਆਪਾਂ ਪੂਰੀ ਕਰ ਸਕਦੇ ਆ। ਤੇ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ ਜੀ।